ਸੱਚੇ ਪਾਤਸ਼ਾਹ ਦਾਤਾ, ਚੜ੍ਹਦੀ ਕਲਾ, ਬੱਚਿਆਂ ਸੱਚੇ ਦੇ ਹੱਥ ਰੱਖੇ।
ਮੈਂ ਵੀ ਜਾਵਾਂ?
ਆਓ, ਸਾਰੇ ਆਓ। ਆਓ ਤੁਸੀਂ, ਆਓ ਸਰ।
ਜੀ, ਜੀ। ਤੁਸੀਂ ਵੀ ਆਓ।
ਨਾ, ਨਾ, ਨਾ।
ਫਿਰ ਫੁੱਫੜ ਨਾ ਰੁੱਸ ਜਾਏ ਕਿਤੇ।
ਨਹੀਂ, ਨਹੀਂ, ਫੁੱਫੜ ਨਹੀਂ ਰੁੱਸਦਾ ਜੀ।
ਸੱਤੇ?
ਇਹ ਪ੍ਰਾਹੁਣਾ ਮਨਾਉਣਾ ਵੀ ਔਖਾ ਹੋ
ਮਨਾ ਲਾਂਗੇ, ਮਨਾ ਲਾਂਗੇ, ਪੁਲਿਸ ਵਾਲਾ ਤਰੀਕਾ ਵਰਤਣਾ ਪੈਂਦਾ। ਫੌਜ ਮੇਰੇ ਨਾਲ ਹੈ ਹੁਣ ਤਾਂ। ਉਹ ਮਾਲਕਾ ਸੱਚੇ ਪਾਤਸ਼ਾਹ ਦਾਤਿਆ, ਬੱਚੇ ਸੱਤੇ ਮੇਰੇ ਹੱਥ ਰੱਖੀਂ, ਚੜ੍ਹਦੀ ਕਲਾ ਰੱਖੀਂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਰਿਟਾਇਰਡ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਪਿੰਡ ਤਲਵੰਡੀ ਮਲਕ, ਪ੍ਰਧਾਨ Punjab Police Welfare Association district Sangrur. ਅੱਜ ਸਾਡੇ ਵਾਸਤੇ ਨਾ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਇਹ ਲਵ ਹੈ, ਇਹ ਲਵਪ੍ਰੀਤ ਹੈ ਸਾਡਾ, ਸਾਡੇ ਛੋਟੇ ਭਰਾ ਦਾ ਸੱਤੇ ਦਾ ਬੇਟਾ ਹੈ। ਆਹ ਖੜੇ ਸਰੀਤਾ ਖੜੀ ਇੱਧਰ, ਸ਼ਾਬਾਸ਼। ਦੇਖੋ, ਬੜੀ ਖੁਸ਼ੀ ਹੋਈ ਹੈ ਕਿ ਸਾਡੇ ਗਰੀਬ ਪਰਿਵਾਰ ਚੋਂ ਉੱਠ ਕੇ ਤੇ ਸਾਡੇ ਤਲਵੰਡੀ ਮਲਕ ਦਾ ਨਾਮ ਰੋਸ਼ਨ ਕੀਤਾ ਇਹਨੇ ਬੱਚੇ ਨੇ। ਸਾਡਾ ਸੱਤਾ ਵੀਰ ਹੈ, ਇਹ ਕੁਲਚੇ ਦਾ ਕੰਮ ਕਰਦਾ। ਮੈਂ ਬਹੁਤ ਵਾਰੀ ਆਇਆ ਘਰੇ, ਮੈਂ ਪ੍ਰਸ਼ਾਦਾ ਪਾਣੀ ਵੀ ਛਕਦੇ ਨੇ ਇੱਥੇ ਕਈ ਵਾਰੀ। ਤੇ ਬਹੁਤ ਵਾਰੀ ਆਇਆ ਮੈਂ, ਬੜਾ ਸਤਿਕਾਰਯੋਗ ਹੈ, ਬੜੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ। ਬੇਟੀਆਂ ਵੀ ਇੰਨੀਆਂ ਦੋਨੇ ਇੰਟੈਲੀਜੈਂਟ ਨੇ, ਇਹ ਮੈਰਿਟਸ ਪੜ੍ਹੀਆਂ ਨੇ ਸਾਡੀਆਂ। ਇਹ ਕੁੜੀਆਂ ਜਿਹੜੀਆਂ ਮੈਰਿਟਸ ਪੜ੍ਹੀਆਂ, ਫਸਟ ਟੌਪ ਕਰਕੇ ਰਹੀਆਂ ਨੇ ਵੀ ਕੁੜੀਆਂ ਸਾਡੀਆਂ। ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਸਾਡੇ ਇਹ ਲਵ ਨੂੰ ਤੰਦਰੁਸਤੀਆਂ, ਤਰੱਕੀਆਂ ਬਖਸ਼ਣੀਆਂ। ਸਾਡੇ ਸੱਤੇ ਵੀਰ ਦੇ, ਸਾਡੇ ਬੇਟੀ ਸਾਡੀ ਰੀਤਾ, ਸਾਡੇ ਸਾਰੇ ਰਿਸ਼ਤੇਦਾਰ, ਯਾਰ ਦੋਸਤ ਮਿੱਤਰ, ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਰੱਖਣੀ, ਤੰਦਰੁਸਤੀਆਂ ਬਖਸ਼ਣੀ। ਤਲਵੰਡੀ ਮਲਕ ਤੋਂ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ, ਪ੍ਰਧਾਨ Punjab Police Welfare Association district Sangrur. ਪਰਮਾਤਮਾ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦੀ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਦਾ। ਪਰਮਾਤਮਾ ਤੇਰੇ ਚਰਨਾਂ 'ਚ ਕੋਈ ਤੋੜੇ ਤੇਰੇ ਕਰ, ਮਿਹਨਤ ਸਾਡੇ ਬੱਚੇ ਨੇ ਕੀਤੀ। ਸ਼ਾਬਾਸ਼, ਜਿੰਦੇ ਰਹੋ। ਵਾਹਿਗੁਰੂ। ਸਰਪੰਚ ਪਿੰਡ ਤਲਵੰਡੀ ਮਲਕ, ਪ੍ਰਧਾਨ Punjab Police Welfare Association district Sangrur. ਅੱਜ ਸਾਡੇ ਵਾਸਤੇ ਨਾ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਇਹ ਲਵ ਹੈ, ਇਹ ਲਵਪ੍ਰੀਤ ਹੈ ਸਾਡਾ, ਸਾਡੇ ਛੋਟੇ ਭਰਾ ਦਾ ਸੱਤੇ ਦਾ ਬੇਟਾ ਹੈ। ਆਹ ਖੜੇ ਸਰੀਤਾ ਖੜੀ ਇੱਧਰ, ਸ਼ਾਬਾਸ਼। ਦੇਖੋ, ਬੜੀ ਖੁਸ਼ੀ ਹੋਈ ਹੈ ਕਿ ਸਾਡੇ ਗਰੀਬ ਪਰਿਵਾਰ ਚੋਂ ਉੱਠ ਕੇ ਤੇ ਸਾਡੇ ਤਲਵੰਡੀ ਮਲਕ ਦਾ ਨਾਮ ਰੋਸ਼ਨ ਕੀਤਾ ਹੈ। ਸਾਡਾ ਸੱਤਾ ਵੀਰ ਹੈ, ਇਹ ਕੁਲਚੇ ਦਾ ਕੰਮ ਕਰਦਾ। ਮੈਂ ਬਹੁਤ ਵਾਰੀ ਆਇਆ ਘਰੇ, ਮੈਂ ਪ੍ਰਸ਼ਾਦਾ ਪਾਣੀ ਵੀ ਛਕਦੇ ਨੇ ਇੱਥੇ ਕਈ ਵਾਰੀ। ਤੇ ਬਹੁਤ ਵਾਰੀ ਆਇਆ ਮੈਂ, ਬੜਾ ਸਤਿਕਾਰਯੋਗ ਹੈ, ਬੜੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ। ਬੇਟੀਆਂ ਵੀ ਇੰਨੀਆਂ ਦੋਨੇ ਇੰਟੈਲੀਜੈਂਟ ਨੇ, ਇਹ ਮੈਰਿਟਸ ਪੜ੍ਹੀਆਂ ਨੇ ਸਾਡੀਆਂ। ਇਹ ਕੁੜੀਆਂ ਜਿਹੜੀਆਂ ਮੈਰਿਟਸ ਪੜ੍ਹੀਆਂ, ਫਸਟ ਟੌਪ ਕਰਕੇ ਰਹੀਆਂ ਨੇ ਵੀ ਕੁੜੀਆਂ ਸਾਡੀਆਂ। ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਸਾਡੇ ਇਹ ਲਵ ਨੂੰ ਤੰਦਰੁਸਤੀਆਂ, ਤਰੱਕੀਆਂ ਬਖਸ਼ਣੀਆਂ। ਸਾਡੇ ਸੱਤੇ ਵੀਰ ਦੇ, ਸਾਡੇ ਬੇਟੀ ਸਾਡੀ ਰੀਤਾ, ਸਾਡੇ ਸਾਰੇ ਰਿਸ਼ਤੇਦਾਰ, ਯਾਰ, ਦੋਸਤ, ਮਿੱਤਰ, ਸਾਰਿਆਂ ਦੇ ਸਿਰਾਂ ਤੇ ਮਿਹਰ ਹੱਥ ਰੱਖਣਾ, ਚੜ੍ਹਦੀ ਕਲਾ ਰੱਖਣਾ, ਤੰਦਰੁਸਤੀ ਬਖਸ਼ਣਾ। ਤਲਵੰਡੀ ਮਲਕ ਤੋਂ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ, ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਡਿਸਟ੍ਰਿਕਟ ਸੰਗਰੂਰ। ਪਰਮਾਤਮਾ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦੀ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।